ਯੁੱਧ ਨਸ਼ਿਆਂ ਵਿਰੁੱਧ ਕਰਕੇ ਇੱਕ ਇਹਨਾਂ ਨੇ ਮੁਹਿੰਮ ਛੇੜੀ ਹੋਵੇ, ਇਹਨਾਂ ਦੀ ਹਰੇਕ ਮੁਹਿੰਮ ਪਿਛਲੇ 3 ਸਾਲਾਂ ਤੋਂ ਜਿਹੜੀ ਵੀ ਇਹ ਛੇੜਦੇ ਆ, ਉਹ ਇਸ ਤਰੀਕੇ ਬੁਰੀ ਤਰ੍ਹਾਂ ਐਕਸਪੋਜ਼ ਹੁੰਦੀ ਹੈ। ਕੋਈ ਵੀ ਸਾਰੀ ਆਪੋਜੀਸ਼ਨ ਹਮੇਸ਼ਾ ਤੋਂ ਬੋਲਦੀ ਆਈ ਹੈ, ਇਹ ਜਿਹੜੇ ਡਰੱਗ ਇਸ਼ੂ ਸੀ, ਉਹ ਡਰੱਗ ਇਸ਼ੂ ਤੋਂ ਟੱਪ ਗਏ। ਇਹ ਤਾਂ ਨਕਲੀ ਸ਼ਰਾਬ ਇਹਨਾਂ ਦੀ ਛਤਰ ਛਾਇਆ 'ਚ ਵਿਕ ਰਹੀ ਸਰ, ਮੇਰਾ ਸਿੱਧਾ ਇਲਜ਼ਾਮ ਹੈ।
ਰਾਜਨੀਤੀ ਲਈ ਆਪਣੇ ਕੋਲ ਹੋਰ ਬਹੁਤ ਪਲੇਟਫਾਰਮ ਨੇ, ਜਿੱਥੇ ਮਰਜ਼ੀ ਗੱਲਾਂ ਕਰ ਲਈਏ, ਜਿੱਥੇ ਮਰਜ਼ੀ। ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਜਾਂ ਕਿਸੇ ਦੇ ਘਰ ਦੇ ਵਿੱਚ ਇਹੋ ਜਿਹੀ ਘਟਨਾ ਵਾਪਰ ਜਾਂਦੀ ਆ, ਤਾਂ ਉਹਨੂੰ ਵੀ ਆਪਾਂ ਰਾਜਨੀਤੀ ਤੌਰ ਤੇ ਵਰਤਣ ਲੱਗ ਪਈਏ। ਇਹ ਕੋਈ ਵੋਟਾਂ ਦੇ ਰਾਜਨੀਤੀ ਦੇ ਤੌਰ ਤੇ ਨਹੀਂ।
ਜਿਹੜਾ ਐਕਸਾਈਜ਼ ਡਿਪਾਰਟਮੈਂਟ ਕਹਿੰਦਾ, ਉਹ ਕਹਿੰਦਾ ਜੀ ਇਹ ਡਰੱਗ ਨਾਲ ਹੋਇਆ, ਪੁਲਿਸ ਕਹਿੰਦੀ ਇਹ ਸ਼ਰਾਬ ਨਾਲ ਹੋਇਆ।
Ludhiana ਸ਼ਰਾਬ ਮਾਮਲੇ ਦੇ ਵਿੱਚ ਤਿੰਨ ਮੌਤਾਂ ਤੋਂ ਬਾਅਦ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ ਸਿੰਘ ਵੱਲੋਂ ਮੰਗ ਕੀਤੀ ਗਈ ਹੈ, ਸਿਟਿੰਗ ਜੱਜ ਕੋਲੋਂ ਇਸ ਦੀ ਨਿਰਪੱਖ ਜਾਂਚ ਕਰਵਾਈ ਜਾਵੇ। ਸੋ ਉਧਰ ਦੂਜੇ ਪਾਸੇ ਹਲਕਾ ਸੈਂਟਰਲ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਵੀ ਇਹਨਾਂ ਮੌਤਾਂ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਸ਼ਰਾਬ ਦੇ ਨਾਲ ਹੋਈਆਂ ਮੌਤਾਂ ਦੇ ਮਾਮਲੇ ਦੇ ਵਿੱਚ ਸੀਨੀਅਰ ਮੈਡੀਕਲ ਅਫਸਰ ਦਾ ਬਿਆਨ ਵੀ ਸਾਹਮਣੇ ਆਇਆ ਹੈ। ਇਸ ਸਬੰਧ ਵਿੱਚ ਜਾਣਕਾਰੀ ਹੈ ਜਿਹੜੀ ਸਾਂਝੀ ਕੀਤੀ ਗਈ ਹੈ।
ਰਾਣਾ ਸਾਹਿਬ, ਅੱਜ ਦੇ ਇਸ਼ੂ ਬਾਰੇ ਸਰ ਦੱਸ ਦਿਓ, ਕਿਹੜਾ ਇਸ਼ੂ?
ਦੇਖੋ, ਪੰਜਾਬ ਦੇ ਵਿੱਚ ਰੋਜ਼ ਇੱਕ ਬੰਨੇ ਤਾਂ ਸਰਕਾਰ ਨਸ਼ੇ ਮੁਕਤ 31 ਮਈ ਤਾਈਂ ਕਰਨਾ ਚਾਹੁੰਦੀ ਪੰਜਾਬ ਨੂੰ, ਕਿ ਡਰੱਗ ਜਿਹੜਾ ਆ, ਡਰੱਗ ਦਾ ਖਾਤਮਾ, ਇਹ ਮੁਹਿੰਮ ਹੈ ਸਰਕਾਰ ਦੀ। ਤੇ ਦੂਜੇ ਬੰਨੇ ਇਹ ਦੂਜਾ ਇਨਸੀਡੈਂਟ ਆ। ਪਹਿਲਾ ਇਨਸੀਡੈਂਟ ਮਜੀਠੇ ਦੇ ਵਿੱਚ ਹੂਚ, ਜਿਹਨੂੰ ਸ਼ਰਾਬ, ਨਕਲੀ ਸ਼ਰਾਬ ਜਾਂ ਗਲਤ ਸ਼ਰਾਬ ਪੀ ਕੇ ਗਰੀਬ ਜਨਤਾ ਮਰੀ। ਔਰ ਦੂਜੇ ਬੰਨੇ ਇਲੈਕਸ਼ਨ ਆ। Ludhiana ਇਸ ਵੇਲੇ ਸਾਰਿਆਂ ਨਾਲੋਂ ਵੱਧ ਧਿਆਨ ਦੁਨੀਆ ਦਾ ਲੁਧਿਆਣੇ ਤੇ ਆ ਕਿ ਇੱਥੇ ਬਾਈ ਇਲੈਕਸ਼ਨ ਹੋਣ ਜਾ ਰਿਹਾ। ਔਰ ਲੁਧਿਆਣੇ ਦੇ ਵਿੱਚ ਤਿੰਨ ਲੋਕ ਆਪਣੀ ਜਾਨ ਸ਼ਰਾਬ ਨਾਲ ਗਵਾ। ਹੁਣ ਜਿਹੜਾ ਐਕਸਾਈਜ਼ ਡਿਪਾਰਟਮੈਂਟ ਕਹਿੰਦਾ, ਉਹ ਕਹਿੰਦਾ ਜੀ ਇਹ ਡਰੱਗ ਨਾਲ ਹੋਇਆ, ਤੇ ਪੁਲਿਸ ਕਹਿੰਦੀ ਇਹ ਸ਼ਰਾਬ ਨਾਲ ਹੋਇਆ। ਹੁਣ ਗੱਲ ਹੈ ਕਿ ਵੀ ਇਹਦੀ ਜਾਂਚ ਹੋਣੀ ਜ਼ਰੂਰੀ ਆ। ਪੋਸਟਮਾਰਟਮ 'ਚ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਲੇਕਿਨ ਜੇ ਡਰੱਗ ਨਾਲ ਵੀ ਹੋਈ ਆ, ਉਹ ਵੀ ਗੱਲ ਮਾੜੀ ਆ, ਔਰ ਜੇ ਸ਼ਰਾਬ ਨਕਲੀ ਵਿਕ ਰਹੀ ਆ ਲੁਧਿਆਣੇ ਦੇ ਵਿੱਚ, ਉਹ ਫਿਰ ਬਹੁਤ ਮਾੜੀ ਗੱਲ ਹੈ। ਇਹਦਾ ਜਵਾਬ ਸਰਕਾਰ ਨੂੰ, ਇਲੈਕਸ਼ਨ ਹੈ, ਦੇਣਾ ਪਏਗਾ। ਔਰ ਕਾਰਵਾਈ, ਅੱਜ ਕੱਲ੍ਹ ਤਾਂ ਕੰਮ ਬੜਾ ਸਿੱਧਾ ਸਿੱਧਾ ਜਿਹਾ ਕਿ ਜੋ ਇੱਦਾਂ ਮਰ ਜਾਏ ਉਹਨੂੰ 10 ਲੱਖ ਰੁਪਏ ਦੇ ਦਿਓ ਤਾਂ ਕਿ ਪਰਿਵਾਰ ਰੌਲਾ ਨਾ ਪਾਵੇ ਤੇ ਨਾਲ ਨੌਕਰੀ ਦੇ ਦਿਓ। ਠੀਕ ਹੈ, ਪਰਿਵਾਰ ਦਾ ਨੁਕਸਾਨ ਹੋਇਆ, ਲੇਕਿਨ ਹੋਵੇ ਕਿਉਂ?
ਇਹਦੀ ਅਸੀਂ ਸਖਤ ਨਿੰਦਾ ਕਰਦੇ ਹਾਂ ਔਰ ਇੱਥੇ ਦੇ ਕਮਿਸ਼ਨਰ, ਇੱਥੇ ਦਾ ਐਕਸਾਈਜ਼ ਡਿਪਾਰਟਮੈਂਟ ਤੇ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਇਦਾਂ ਦਾ ਕੰਮ ਇਲੈਕਸ਼ਨ 'ਚ ਨਹੀਂ ਹੋਣਾ ਚਾਹੀਦਾ, ਇਹਦੇ 'ਚ ਬਦਨਾਮੀ ਹੈ ਤੁਹਾਡੀ। ਕੋਈ ਹੋਰ ਸਵਾਲ?
ਹਾਂ ਸਰ, ਬੀਜੇਪੀ ਵੱਲੋਂ ਪਹਿਲਾਂ ਜਿਹੜੀ ਇਸ ਨੂੰ ਲੈ ਕੇ ਸੀਬੀਆਈ ਦੀ ਜਾਂਚ ਦੀ ਮੰਗ ਕੀਤੀ ਗਈ ਸੀ, ਕਿਉਂਕਿ 30 ਦੇ ਕਰੀਬ ਜਿਹੜੀਆਂ ਜਾਨਾਂ ਨਹੀਂ ਜਾ ਚੁੱਕੀਆਂ ਸੀਗੀਆਂ। ਕਾਂਗਰਸ ਵੀ ਲੱਗਦਾ ਕਿ ਸੀਬੀਆਈ ਦੀ ਮੰਗ?
ਦੇਖੋ, ਗੱਲ ਆ, ਸੀਬੀਆਈ ਨੂੰ ਜਾਂਚ ਦੇ ਦਿਓ ਜਾਂ ਕਿਸੇ ਸਿਟਿੰਗ ਜੱਜ ਨੂੰ ਜਾਂਚ ਦੇ ਦਿਓ, ਬਈ ਕੰਮ ਤਾਂ ਇਹ ਜੇ ਹੁਣ ਆਪਾਂ ਕਹੀਏ ਕਿ ਪੰਜਾਬ ਸਰਕਾਰ ਇਨਸਾਫ ਇਹਨਾਂ ਲੋਕਾਂ ਨੂੰ ਦੇ ਦੇਗੀ, ਮੈਨੂੰ ਭਰੋਸਾ ਨਹੀਂ, ਕਿਉਂਕਿ ਇਹ ਹੁਣ ਨੌਕਰੀਆਂ ਦੇਤੀਆਂ, 10-10 ਲੱਖ ਰੁਪਈਆ ਦੇ ਦਿੱਤਾ ਤਾਂ ਇਹਨਾਂ ਦੀ ਜ਼ਿੰਮੇਵਾਰੀ ਖਤਮ। ਮੈਂ ਇਹਨੂੰ ਜ਼ਿੰਮੇਵਾਰੀ ਖਤਮ ਨਹੀਂ ਚਾਹੁੰਦਾ। ਜਦ ਤਾਈਂ ਸਰਕਾਰ ਤਹਿ ਤਾਈਂ ਨਹੀਂ ਜਾਏਗੀ, ਇੱਕ ਸਿਟਿੰਗ ਜੱਜ ਹਾਈ ਕੋਰਟ ਦਾ ਇਹਦੀ ਇਨਕੁਆਇਰੀ ਕਰੇ ਔਰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲੇ।
ਸਰ, ਲੱਗਦਾ ਕਿ ਸ਼ਰਾਬ ਮਾਫੀਆ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹਾਲੇ ਵੀ ਐਕਟਿਵ ਹੈਗਾ ਤੇ ਇਸ ਤਰ੍ਹਾਂ ਦੀ ਇਲੀਗਲ ਕਾਰਵਾਈਆਂ ਕਰ ਰਿਹਾ, ਜਿਸ ਕਰਕੇ ਲੋਕਾਂ ਦੀ ਨਜਾਇਜ਼ ਜਾਨਾਂ ਜਾ
ਦੇਖੋ, ਸ਼ਰਾਬ ਮਾਫੀਆ ਤੁਸੀਂ ਕਿਹਨੂੰ ਕਹਿੰਦੇ ਹੋ? ਜਿਹੜੇ ਠੇਕੇ ਲੈਂਦੇ ਆ। ਠੇਕੇ ਲੈਣ ਵਾਲਾ ਇਹ ਕੰਮ ਕਿਉਂ ਕਰੇਗਾ? ਠੇਕੇ ਲੈਣ ਵਾਲਾ 250 ਦੀ ਜਗ੍ਹਾ 300 ਦੀ ਬੋਤਲ ਵੇਚੇਗਾ ਔਰ ਸਸਤੀ 50-70 ਰੁਪਏ ਦੀ ਸ਼ਰਾਬ ਜਿਹੜੇ ਘਰ ਬਣਾਉਂਦੇ, ਉਹ ਲਾਈਨ ਹੀ ਹੋਰ ਹੈ।
ਜਿਹੜੇ ਘਰ ਬਣਾਉਂਦੇ
ਸੋ ਆਪਾਂ ਕੰਪਲੀਕੇਟ ਨਾ ਕਰੀਏ ਗੱਲ ਨੂੰ। ਇਹ ਸ਼ਰਾਬ ਦੇ ਠੇਕੇਦਾਰਾਂ ਦਾ ਮੈਂ ਸਮਝਦਾ ਨਹੀਂ ਕੰਮ, ਹੋ ਸਕਦਾ ਹੋਵੇ, ਮੇਰੀ ਕੋਈ ਗਰੰਟੀ ਨਹੀਂ ਆ, ਲੇਕਿਨ ਇਹ ਸਰਕਾਰ ਦੇਖੇਗੀ ਕੰਮ ਕਿਹਦਾ।
ਰਾਣਾ ਸਾਹਿਬ, ਨੱਥ ਨਹੀਂ ਪੈ ਰਹੀ ਹੈ, ਕਿਉਂਕਿ ਜਦੋਂ ਤੁਹਾਡੀ ਸਰਕਾਰ ਸੀ ਤਾਂ ਵੀ 100 ਤੋਂ ਜ਼ਿਆਦਾ ਬੰਦੇ ਮਰੇ ਸੀ। ਅੱਜ ਹੁਣ ਇਹ ਵੀ ਮਰ ਗਏ ਨੇ, ਤੁਹਾਨੂੰ ਲੱਗਦਾ ਕਿ ਹੁਣ ਇਹਦੇ 'ਤੇ ਨੱਥ ਪੈਣੀ ਚਾਹੀਦੀ ਹੈ?
ਕਾਫੀ ਲੰਬਾ
ਨੱਥ ਪੈਣੀ ਚਾਹੀਦੀ ਆ। ਜੋ ਤੁਹਾਡਾ ਸਵਾਲ ਹੈ ਬਿਲਕੁਲ ਵਾਜਬ ਆ। ਸਾਡੇ ਵੇਲੇ ਵੀ ਹੋਇਆ ਸੀ ਔਰ ਅੱਜ ਇੱਕ ਬੰਨੇ ਅਸੀਂ ਨਸ਼ਾ ਮੁਕਤ ਪੰਜਾਬ ਦੀ ਗੱਲ ਕਰ ਰਹੇ ਹਾਂ ਕਿ ਜਿਹਦੇ 'ਚ ਡਰੱਗ ਤੋਂ ਮੁਕਤ, ਲੇਕਿਨ ਸ਼ਰਾਬ ਨਕਲੀ ਪੀ ਕੇ ਜਾਂ ਮਾੜੀ ਪੀ ਕੇ ਜਾਂ ਉਹ ਉਹਨਾਂ ਮੌਤਾਂ ਹੋਣ, ਇਹ ਬੜੀ ਮਾੜੀ ਗੱਲ ਹੈ। ਯੁੱਗ ਕਿਹੜਾ, ਜ਼ਮਾਨਾ ਕਿਹੜਾ, ਉਧਰੋਂ ਬਾਈ ਇਲੈਕਸ਼ਨ ਆ, ਇਹ 'ਚ ਪੁਲਿਸ ਦੀ ਨਾਕਾਮਯਾਬੀ ਦਿਖ ਰਹੀ ਹੈ।
ਸਰ, ਕਾਂਗਰਸ ਦੇ ਸੱਤਾ ਵਿੱਚ ਹੋਣ ਦੇ ਟਾਈਮ ਦੇ ਵਿੱਚ ਕਿਹਾ ਗਿਆ ਸੀ ਕਿ ਕਤਲ ਦਾ ਮਾਮਲਾ ਦਰਜ ਹੋਣਾ ਚਾਹੀਦਾ ਤੇ ਹੁਣ 24 ਤੋਂ 26 ਜਾਨਾਂ ਜਦੋਂ ਗਈਆਂ ਤੇ ਉਸ ਤੋਂ ਬਾਅਦ ਇਸ ਦਾ ਵੀ ਲੱਗਦਾ ਪਿਆ ਕਿ ਕਤਲ ਦਾ ਮਾਮਲਾ ਦਰਜ ਹੋਣਾ ਚਾਹੀਦਾ।
ਦੇਖੋ, ਜੇ ਮਰੇ ਨੇ ਤਾਂ ਕਤਲ ਦਾ ਮਾਮਲਾ ਦਰਜ ਹੋਣਾ ਚਾਹੀਦਾ ਔਰ ਖਾਲੀ ਉਹਨਾਂ ਬੰਦਿਆਂ ਤੇ ਨਹੀਂ, ਉਹਨਾਂ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵਡ ਨੇ, ਜਿਹੜੇ ਇਨਵੋਲਵ ਨੇ,
ਕੌਣ ਕੌਣ?
ਚਾਹੇ ਉਹ ਅਫਸਰ ਹੋਣ ਜਾਂ ਕੋਈ ਹੋਰ ਹੋਣ, ਉਹਨਾਂ ਦਾ ਸਾਰਿਆਂ ਦਾ।
ਸਰ, ਇਲਾਕੇ 'ਚ ਅਗਰ ਕੋਈ ਗਲਤ ਕੰਮ ਹੁੰਦਾ ਤਾਂ ਉਹਦੇ ਲਈ ਪੁਲਿਸ ਕਿਤੇ ਨਾ ਕਿਤੇ SHO ਨੂੰ ਜ਼ਿੰਮੇਵਾਰ ਠਹਿਰਾ ਦਿੰਦੀ ਹੈ, DSP ਨੂੰ ਜ਼ਿੰਮੇਵਾਰ ਠਹਿਰਾ ਦਿੰਦੀ ਹੈ। ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੇ ਇਸ ਦੇ ਨਾਲ ਸੰਬੰਧਿਤ ਅਧਿਕਾਰੀ ਹੈ, ਉਹਨਾਂ ਨੂੰ ਵੀ ਨਜ਼ਰ ਰੱਖਣੀ ਚਾਹੀਦੀ ਹੈ, ਐਕਸਾਈਜ਼ ਵਿਭਾਗ ਨੂੰ ਇਸ ਤੇ ਨਜ਼ਰ ਰੱਖਣੀ ਚਾਹੀਦੀ ਹੈ?
ਜਾਂ ਐਕਸਾਈਜ਼ ਮਿਨਿਸਟਰ ਨੇ, ਐਕਸਾਈਜ਼ ਮਿਨਿਸਟਰ ਜਿਹੜਾ ਹੈਗਾ ਉਹ ਜ਼ਿੰਮੇਵਾਰ ਸਿੱਧੇ ਨਹੀਂ ਕਿ SHO ਦੀ ਸੁੱਟਣੀ ਚਾਹੀਦੀ ਹੈ।
ਦੇਖੋ, ਗੱਲ ਇੱਕ ਸੁਣ ਲਓ ਵੀ ਮੇਰੀ ਆਦਤ ਇਹ ਆ ਕਿ ਮੈਂ ਇੱਕ ਹੱਦ ਤਾਈਂ ਬੋਲਦਾ ਹੁੰਦਾ। ਜੇ ਮੈਂ ਕਹਾਂ ਐਕਸਾਈਜ਼ ਮਿਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ, ਪੋਲੀਟੀਕਲੀ ਦੇਣਾ ਚਾਹੀਦਾ, ਪੋਲੀਟੀਕਲੀ ਮੈਂ ਕਹਿੰਦਾ ਉਹਨੂੰ ਦੇਣਾ ਚਾਹੀਦਾ, ਬਟ ਜ਼ਿੰਮੇਵਾਰੀ ਕਿਹਨਾਂ ਦੀ ਆ? ਜਿਨ੍ਹਾਂ ਦੀ ਜ਼ਿੰਮੇਵਾਰੀ, ਰਿਸਪੌਂਸਿਬਿਲਟੀ ਉਹਨਾਂ ਦੀ ਫਿਕਸ ਹੋਣੀ ਚਾਹੀਦੀ ਆ।
ਰਾਣਾ ਸਾਹਿਬ, ਰਾਜਨੀਤਿਕ ਵੀ ਸੰਰਕਸ਼ਣ ਕਿਤੇ ਨਾ ਕਿਤੇ ਮਿਲ ਰਿਹਾ ਚੀਜ਼ਾਂ ਨੂੰ, ਵੱਡੇ ਵੱਡੇ ਲੀਡਰ ਵੀ ਹੋ ਸਕਦਾ ਇਹਦੇ ਪਿੱਛੇ।
ਇਹਦੇ 'ਚ ਬਿਲਕੁਲ ਹੋ ਸਕਦਾ, ਵੱਡੇ ਵੱਡੇ ਤਾਂ ਨਹੀਂ, ਲੋਕਲ ਲੀਡਰ ਦਾ ਤਾਂ ਪਤਾ ਕਰਨਾ ਪਊਗਾ ਕੌਣ ਹੈ, ਕਿਵੇਂ ਆ, ਇਸ਼ੂ ਹੈ ਕੌਣ, ਉਹਦੇ ਬਾਰੇ। ਜੇ ਲਿੰਕ ਹੈ ਤਾਂ ਉਹਨੂੰ ਮਿਲਣੀ ਚਾਹੀਦੀ ਸਜ਼ਾ, ਜੇ ਨਹੀਂ ਲਿੰਕ ਤਾਂ ਮੈਂ ਐਵੇਂ ਨਾਂ ਲਈ ਜਾਵਾਂ, ਇਹ ਨਹੀਂ ਮੈਂ ਕੰਮ ਕਰਦਾ।
ਅੱਛਾ ਸਰ, ਇੱਕ 24,000 ਏਕੜ ਦੀ ਜ਼ਮੀਨ ਦਾ ਬੜਾ ਰੌਲਾ ਪਿਆ Ludhiana ਸ਼ਹਿਰ ਦੇ ਨਾਲ ਲੱਗਦੀ ਜ਼ਮੀਨ ਆ, ਜਿਹਨੂੰ ਸੁਖਬੀਰ ਸਿੰਘ ਬਾਦਲ ਨੇ ਕਿਹਾ ਵਾ ਕਿ ਅਸੀਂ 29 ਤਰੀਕ ਨੂੰ ਅਸੀਂ ਗਲਾਡਾ ਆਫਿਸ ਵੀ ਘੇਰਾਂਗੇ। ਤੁਹਾਨੂੰ ਕੀ ਲੱਗਦਾ, ਕਾਂਗਰਸ ਇਸ ਨੂੰ ਪੂਰੇ ਮੁੱਦੇ ਨੂੰ ਕਿਸ ਤਰੀਕੇ ਨਾਲ ਦੇਖਦੀ ਹੈ?
ਮੈਂ ਸਟੱਡੀ ਨਹੀਂ ਕੀਤਾ, ਇਸ ਕਰਕੇ ਮੈਂ ਬਾਹਲੀ ਟਿੱਪਣੀ ਤਾਂ ਨਹੀਂ ਕਰਾਂਗਾ, ਲੇਕਿਨ ਜਿੰਨੀ ਕੁ ਗੱਲ ਮੈਨੂੰ ਪਤਾ ਲੱਗੀ ਆ ਕਿ ਇਹ ਦਾਲ 'ਚ ਕੁਛ ਨਾ ਕੁਛ ਕਾਲਾ ਜ਼ਰੂਰ ਆ। ਘੋਖ ਲੈਣ ਦਿਓ, ਘੋਖਣ ਦੇ ਬਾਅਦ ਸਹੀ ਬਿਆਨ ਦੇਵਾਂਗੇ।
ਹਾਂ ਸਰ, BBMB ਨੂੰ ਲੈ ਕੇ ਕਿੱਦਾਂ ਦੇਖਦੇ ਹੋ? ਕਿਉਂਕਿ ਹੁਣ ਆਰਮੀ ਨੇ ਕਹਿੰਦੇ ਕਿ ਉੱਥੇ ਜਿਹੜਾ ਵਾ ਚਾਰਜ ਲੈ ਲਿਆ, ਆਰਮੀ ਕਹਿੰਦੀ ਉੱਥੇ ਪੁਲਿਸ ਨੂੰ ਕਹਿੰਦੀ ਪਿੱਛੇ ਹਟ ਜਾਓ, ਕੇਂਦਰ ਨੇ ਜਿਹੜਾ ਵਾ ਆਪਣੇ ਹੱਥ 'ਚ ਵੀ ਲੈ ਲਿਆ ਸਾਰੀ।
ਕੇਂਦਰ ਨੇ CISF ਨੂੰ ਡਿਪਿਊਟ ਕਰ ਦਿੱਤਾ ਔਰ ਮੈਂ ਸਮਝਦਾ ਕਿ ਇਹ ਜਿਹੜਾ ਮਸਲਾ ਆ, ਇਹਦੇ ਤੇ ਜਿਹੜੀ ਕਾਂਗਰਸ ਪਾਰਟੀ ਆ ਉਹ ਮੌਜੂਦਾ ਸਰਕਾਰ ਦੇ ਨਾਲ ਬਿਲਕੁਲ ਮਜ਼ਬੂਤੀ ਨਾਲ ਖੜ੍ਹੀ ਆ ਔਰ ਇਹਦੇ ਤੇ ਮੁੱਖ ਮੰਤਰੀ ਸਾਹਿਬ ਜੀ ਨੂੰ ਟਿੱਪਣੀ ਕਰਨੀ ਚਾਹੀਦੀ ਆ।
ਦੇਖਦੇ ਹੋ ਕਿ
ਬੜਾ ਮੰਦਭਾਗਾ ਹੈ, ਤਿੰਨ ਕੀਮਤੀ ਜਾਨਾਂ ਚਲੇ ਜਾਣੀਆਂ। ਇਹ ਦਰਸਾਉਂਦਾ ਹੈ ਵੀ ਅੱਜ ਦੀ ਤਾਰੀਖ ਦੇ ਵਿੱਚ ਸਰਕਾਰ ਕਿੰਨੀ ਕੁ ਸੰਜੀਦਾ ਹੈ ਇਸ਼ੂਜ਼ ਨੂੰ ਲੈ ਕੇ। ਹਰ ਜਗ੍ਹਾ ਮਜ਼ਾਕ ਬਣਿਆ ਹੋਇਆ ਔਰ ਖਾਸ ਤੌਰ 'ਤੇ ਜਦੋਂ ਯੁੱਧ ਨਸ਼ਿਆਂ ਵਿਰੁੱਧ ਕਰਕੇ ਇੱਕ ਇਹਨਾਂ ਨੇ ਮੁਹਿੰਮ ਛੇੜੀ ਹੋਵੇ, ਇਹਨਾਂ ਦੀ ਹਰੇਕ ਮੁਹਿੰਮ ਪਿਛਲੇ 3 ਸਾਲਾਂ ਤੋਂ ਜਿਹੜੀ ਵੀ ਇਹ ਛੇੜਦੇ ਆ, ਉਹ ਇਸ ਤਰੀਕੇ ਬੁਰੀ ਤਰ੍ਹਾਂ ਐਕਸਪੋਜ਼ ਹੁੰਦੀ ਹੈ। ਕੋਈ ਵੀ, ਚਾਹੇ ਕੋਈ ਸਿੱਖਿਆ ਨੂੰ ਲੈ ਕੇ, ਚਾਹੇ ਕੋਈ ਸਿਹਤ ਨੂੰ ਲੈ ਕੇ, ਜਿੰਨੇ ਹੀ ਇਹਨਾਂ ਦੇ ਪ੍ਰੋਗਰਾਮ ਸੀ ਸਾਰੇ ਬੁਰੀ ਤਰ੍ਹਾਂ ਫਲੋਪ ਹੋਏ ਹੈ। ਅਤੇ ਸਾਰੀ ਆਪੋਜੀਸ਼ਨ ਹਮੇਸ਼ਾ ਤੋਂ ਬੋਲਦੀ ਆਈ, ਇਹ ਜਿਹੜੇ ਡਰੱਗ ਇਸ਼ੂ ਸੀ ਉਹ ਡਰੱਗ ਇਸ਼ੂ ਤੋਂ ਟੱਪ ਗਏ, ਇਹ ਤਾਂ ਸ਼ਰਾਬ ਹੀ ਨਕਲੀ ਵਿਕਣ ਲੱਗ ਗਈ ਸਭ ਜਗ੍ਹਾ ਔਰ ਕੰਟਰੋਲ ਹੀ ਹੈ ਨਹੀਂ। ਚਾਹੇ ਜਾਂਚ ਦਾ ਵਿਸ਼ਾ ਹੋਵੇ, ਚਾਹੇ ਲੱਖ ਇਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਪਰ ਅੱਜ ਜੋ ਹੁਣ ਤਾਈਂ ਦੀਆਂ ਇਨਫੋਰਮੇਸ਼ਨ ਆਉਂਦੀ ਹੈ ਤੇ ਸਭ ਨੂੰ ਪਤਾ ਆ ਵੀ ਇਹ ਸ਼ਰਾਬ ਕਰਕੇ ਮੌਤਾਂ ਹੋਈਆਂ। ਇਹ ਸ਼ਰਾਬ ਨਕਲੀ ਕੌਣ ਵੇਚ ਰਿਹਾ? ਤੁਹਾਡੇ ਠੇਕਿਆਂ ਤੋਂ ਵਿਕ ਰਹੀ ਹੈ, ਜਾਂ ਕੋਈ ਮਾਫੀਆ ਇਹੋ ਜਿਹਾ ਐਕਟਿਵ ਹੈ ਜਿਹੜਾ ਸਰਕਾਰ ਦੀ ਪੈਟਰਨੇਜ ਥੱਲੇ, ਸਰਕਾਰ ਦੇ ਆਪ ਦੇ ਛਤਰ ਛਾਇਆ ਥੱਲੇ ਕੰਮ ਕਰ ਰਿਹਾ ਹੈ। ਅੱਗੇ ਤਾਂ ਸੁਣਦੇ ਸੀਗੇ ਉਸ ਸਾਈਡ 'ਤੇ, ਮਾਝਾ ਸਾਈਡ 'ਤੇ ਹੂਚ ਟ੍ਰੈਜਡੀਜ਼ ਹੁੰਦੀਆਂ ਸੀਗੀਆਂ, ਹੁਣ ਤਾਂ ਲੁਧਿਆਣੇ 'ਚ ਆ ਗਈਆਂ। ਔਰ ਸਾਰੀ ਰਾਤ ਦਾ ਜੋ ਤੁਹਾਡੇ ਭਾਈਚਾਰੇ ਤੋਂ ਹੀ ਪਤਾ ਚੱਲਦਾ, ਕਿਸੇ ਨਾ ਕਿਸੇ ਤਰੀਕੇ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ, ਡਰੱਗ ਓਵਰਡੋਜ਼ ਹੈ ਜੀ, ਇਹ ਲਿਕਰ ਦੇ ਨਾਲ ਕੁਝ ਸਬਸਟੈਂਸ ਲੈ ਲਿਆ ਜੀ, ਅਲੱਗ-ਅਲੱਗ ਤਰ੍ਹਾਂ ਦੀਆਂ ਹੈਗੀਆਂ। ਠੀਕ ਹੈ, ਜਦੋਂ ਤਾਈਂ ਪੋਸਟਮਾਰਟਮ ਦੀ ਰਿਪੋਰਟ ਆਏਗੀ ਉਹਨੂੰ ਟਾਈਮ ਲੱਗਣਾ ਆ, ਪਰ ਇੱਕ ਗੱਲ ਪੱਕੀ ਹੈ ਵੀ ਇਹ ਸਰਕਾਰ ਦੀ ਫੇਲਿਅਰ ਹੈ।
ਅੱਛਾ
ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਕਿ ਆਫੀਸ਼ੀਅਲ ਬਾਈਟ ਵੀ ਦਵਾਈ ਗਈ ਹੈ ਉਹਨਾਂ ਤੋਂ, ਉਹ ਕਹਿ ਰਹੇ ਕਿ ਇਹਦੇ ਵਿੱਚ ਕੁਝ ਵੀ ਜਿਹੜਾ ਹੈਗਾ ਨਾ ਸ਼ਰਾਬ ਦੀ ਸੀਗੀ, ਨਾ ਕਿਸੇ ਤਰ੍ਹਾਂ ਦੀ ਕੋਈ ਵੀ ਸਮੈਲ ਨਹੀਂ ਸੀ।
ਇਹ ਅਫੀਸ਼ੀਅਲ ਬਾਈਟ ਇੰਨੀ ਛੇਤੀ ਉਹਨਾਂ ਦੀ ਦੇ ਦੇਣੀ ਬਗੈਰ ਕਿਸੇ ਜਾਂਚ ਤੋਂ, ਸਾਰੀ ਰਾਤ ਤੁਸੀਂ ਵੀ ਭੱਜਦੇ ਰਹੇ ਹੋ, ਤੁਹਾਡੇ ਵੀ ਕੈਮਰਾਮੈਨ ਭੱਜਦੇ ਰਹੇ ਹੈ। ਗੱਲ ਕਿਵੇਂ ਲੀਪਾ ਪੋਤੀ ਕੀਤੀ ਜਾ ਰਹੀ ਸੀਗੀ, ਕਿਵੇਂ ਆਪਣਾ ਪਿੰਡਾ ਛਡਾਇਆ ਜਾ ਰਿਹਾ ਹੈ। ਯਾਰ 3 ਮੌਤਾਂ ਹੋ ਗਈਆਂ, ਤੁਸੀਂ ਉਹਦੇ 'ਤੇ ਮਜ਼ਾਕ ਕਰ ਰਹੇ ਹੋ, ਕੋਈ ਤੁਹਾਡੀ ਜਵਾਬਦੇਹੀ ਨਹੀਂ। ਇੱਕ ਬਾਈਟ, ਇੱਕ ਕਿਸੇ ਤੋਂ ਬਿਆਨ ਦਵਾ ਕੇ ਇਸ ਕੰਮ ਨੂੰ ਖਤਮ ਕਰਨਾ ਚਾਹੁੰਦੇ ਹੋ।
ਆਸ਼ੂ ਸਾਹਿਬ, ਇਸ 'ਤੇ ਰਾਜਨੀਤੀ ਹੋਣੀ ਚਾਹੀਦੀ ਹੈ ਕਿਉਂਕਿ ਬੜੇ ਲੰਬੇ ਸਮੇਂ ਤੋਂ ਯੂਥ ਨਸ਼ੇ ਵੱਲ ਜਾ ਰਿਹਾ।
ਇਹਦੇ 'ਤੇ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ, ਇਹਦੇ 'ਤੇ ਸੰਜੀਦਾ ਹੋਣਾ ਚਾਹੀਦਾ, ਇਸ ਇਸ਼ੂ ਨੂੰ ਕੰਟਰੋਲ ਕਿਵੇਂ ਕਰਨਾ ਚਾਹੀਦਾ। ਗੱਲ ਤਾਂ ਡਰੱਗ ਦੀ ਸੀ, ਨਸ਼ਿਆਂ ਦੀ ਸੀਗੀ, ਅੱਜ ਤਾਂ ਸਾਹਿਬ ਨਕਲੀ ਸ਼ਰਾਬ ਇਹਨਾਂ ਦੀ ਛਤਰ ਛਾਇਆ 'ਚ ਵਿਕ ਰਹੀ ਸਾਹਿਬ, ਮੇਰਾ ਸਿੱਧਾ ਇਲਜ਼ਾਮ ਹੈ।
ਸਰ, ਇਸ ਦੇ ਵਿੱਚ ਮਾਮਲਾ
ਕਿਸ ਤਰ੍ਹਾਂ ਦੀ ਸਰ ਜਾਂਚ ਦੀ ਗੱਲ ਮੰਗ ਕਰਦੇ ਹੋ ਕਿ ਜਿਸ ਤਰ੍ਹਾਂ ਪਹਿਲਾਂ ਜਿਹੜੀ
ਅਗਰ ਸਾਰਾ ਕੁਝ ਸਹੀ ਹੈ, ਇਹਨਾਂ ਨੇ ਬਿਆਨ ਦਵਾਤੇ ਤਾਂ ਚਲੋ ਮੈਜਿਸਟਰੀਅਲ ਇਨਕੁਆਇਰੀ ਲਾਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਅੱਜ ਕਿਹਨੂੰ ਪੁਲਿਸ 'ਤੇ ਭਰੋਸਾ ਰਿਹਾ? ਪੰਜਾਬ ਦੇ ਕਿਸੇ ਬੰਦੇ ਨੂੰ ਭਰੋਸਾ ਹੈ? ਮੇਰੀ ਸਿੱਧੀ ਦੀ ਸਿੱਧੀ ਡਿਮਾਂਡ ਹੈ ਵੀ ਇਹ ਕਿਸੇ ਜੱਜ ਤੋਂ, ਸਿਟਿੰਗ ਜੱਜ ਤੋਂ ਇਹਦੀ ਇਨਕੁਆਇਰੀ ਕਰਾਈ ਜਾਵੇ ਵੀ ਇਹਦੇ 'ਚ ਹੋਇਆ ਕੀ ਹੈ।
ਅੱਛਾ ਸਰ, ਇੱਕ 24,000 ਏਕੜ ਦੀ ਜ਼ਮੀਨ ਦਾ ਬੜਾ ਰੌਲਾ ਚੱਲ ਰਿਹਾ।
ਅੱਜ ਬਹੁਤ ਸੰਜੀਦਾ ਇਸ਼ੂ 'ਤੇ ਆਪਾਂ ਗੱਲ ਕਰਦੇ ਹਾਂ, ਉਹਦੇ 'ਤੇ ਵੀ ਗੱਲ ਕਰਾਂਗੇ, ਉਹ ਵੀ ਬਹੁਤ ਬੜਾ ਸਕੈਮ ਹੈ। ਪਰ ਅੱਜ ਤਾਂ ਜਾਨਾਂ ਹੀ ਖਤਰੇ 'ਚ ਪਈਆਂ ਹੋਈਆਂ, ਪਤਾ ਹੀ ਨਹੀਂ ਕੀ ਹੈ। ਸ਼ਰਾਬ ਜਿਹੜਾ ਆਮ ਆਦਮੀ ਪੀਂਦਾ ਸੀ ਉਹਦੇ ਰੇਟ ਦੁੱਗਣੇ ਹੋ ਗਏ, ਅਤੇ ਜਿਹੜਾ ਆਹ ਗਰੀਬ ਆਦਮੀ ਪੀਂਦਾ ਸੀਗਾ ਉਹਦਾ ਵੀ ਜਿਹੜਾ ਦੇਸੀ ਸ਼ਰਾਬ ਦਾ ਰੇਟ ਕਿੱਦਾਂ ਦੁੱਗਣਾ ਤਿੱਗਣਾ ਹੋ ਗਿਆ। ਅਤੇ ਅਗਲਾ ਕੋਈ ਤੀਸਰਾ ਫਿਰ ਆਲਟਰਨੇਟ ਦੇਖਦਾ ਹੈ ਤਾਂ ਉਹ ਜਿਹੜੇ ਨਕਲੀ ਸ਼ਰਾਬ ਵਾਲੇ ਉਹ ਪਨਪ ਰਹੇ ਅੱਜ, ਉਹਨਾਂ 'ਤੇ ਕੋਈ ਨਕੇਲ ਨਹੀਂ ਹੈ।
ਪਰ
ਅਤੇ ਮੈਂ ਸਿੱਧਾ ਤੇ ਸਿੱਧਾ ਇਲਜ਼ਾਮ ਲਾਉਂਦਾ ਵੀ ਉਹ ਇਹਨਾਂ ਦੀ ਛਤਰ ਛਾਇਆ 'ਚ ਹੋ ਰਿਹਾ।
ਆਸ਼ੂ ਜੀ, ਇਲੈਕਸ਼ਨ ਤੋਂ ਠੀਕ ਪਹਿਲਾਂ ਜਿਹੜੇ ਠੇਕੇ ਸੀ, ਹਾਤੇ ਸੀ ਜਾਂ ਬਾਰ ਸੀ, ਇਹਨਾਂ ਨੂੰ 12 ਵਜੇ ਦਾ ਟਾਈਮ ਵਧਾ ਕੇ 12 ਵਜੇ ਤੱਕ ਦਾ ਟਾਈਮ ਕਰ ਦਿੱਤਾ ਗਿਆ ਸੀਗਾ ਜੀ।
ਇਹ ਤਾਂ ਇਹਨਾਂ ਦੀ ਕਿਸ ਤਰੀਕੇ ਸੰਜੀਦਗੀ ਹੈ, ਉਹਦੇ ਤੇ ਡਿਪੈਂਡ ਕਰਦਾ ਐਡਮਿਨਿਸਟ੍ਰੇਸ਼ਨ ਦੀ। ਬਈ ਇਕੱਲੇ ਲੁਧਿਆਣੇ ਇਲੈਕਸ਼ਨ ਹੈ ਤੇ ਲੁਧਿਆਣੇ ਦੇ ਵਾਸਤੇ ਕਾਨੂੰਨ ਹੋਰ ਹੈ ਤੇ ਪੰਜਾਬ ਵਾਸਤੇ ਕਾਨੂੰਨ ਹੋਰ ਹੈ। ਕਿਆ ਉਹ ਟਾਈਮਿੰਗ ਸਾਰੇ ਪੰਜਾਬ ਦੀ ਵਧਾਈ ਗਈ ਸੀ ਜਾਂ ਇਕੱਲੇ ਲੁਧਿਆਣੇ ਦੀ? ਤੇ ਜੇ ਲੁਧਿਆਣੇ ਦੀ ਵਧਾਈ ਗਈ ਸੀਗੀ ਤਾਂ ਉਹ ਕਿਸ ਕਰਕੇ ਵਧਾਈ ਗਈ ਸਾਹਿਬ? ਤੇ ਹੁਣ ਨਤੀਜਾ ਕੀ ਨਿਕਲਦਾ ਪਿਆ ਹੈ? ਕੌਣ 12 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਸੜਕਾਂ ਤੇ ਘੁੰਮੇਗਾ? ਅੱਜ ਤਾਂ ਸੜਕਾਂ ਦੇ ਉੱਤੇ ਦਿਨ ਦਿਹਾੜੇ ਘੁੰਮਣਾ ਔਖਾ ਹੋਇਆ ਪਿਆ। ਲਾਅ ਐਂਡ ਆਰਡਰ ਦਾ ਜਿਹੜਾ ਲੈਵਲ ਆ, ਅੱਜ ਸਭ ਤੋਂ ਥੱਲੜੇ ਲੈਵਲ ਤੇ ਪਹੁੰਚਿਆ ਹੋਇਆ। ਤੇ ਮੈਂ
ਇਹ ਟਾਈਮਿੰਗ ਵਧਾਉਣੀ ਸਾਰਾ ਠੀਕ ਆ।
ਤੁਹਾਡੇ
ਹਾਂਜੀ।
ਪਲੇਟਫਾਰਮ ਤੋਂ ਸਰਕਾਰ ਨੂੰ ਅਪੀਲ ਕਰਦਾ ਵੀ ਤੁਹਾਡੇ ਫੈਸਲਿਆਂ 'ਚ ਸੰਜੀਦਗੀ ਚਾਹੀਦੀ, ਸਰਕਾਰ ਦੇ ਫੈਸਲੇ ਚਾਹੀਦੇ, ਕਿਸੇ ਪਾਰਟੀ ਵਿਸ਼ੇਸ਼ ਦੇ ਫੈਸਲੇ ਨਹੀਂ ਚਾਹੀਦੇ ਵੀ ਅਸੀਂ ਇੱਕ ਇਲੈਕਸ਼ਨ ਜਿੱਤਣਾ ਹੈ ਤਾਂ ਉਹਦੇ ਵਾਸਤੇ ਟਾਈਮਿੰਗ ਵੀ ਹੋਰ ਕਰ ਦਈਏ। ਅੱਜ ਦੀ ਤਾਰੀਖ ਦੇ ਵਿੱਚ ਜੋ ਕੁਝ ਵੀ ਹੋਣਾ ਹੈ, ਉਹਦਾ ਲੁਧਿਆਣੇ ਦੇ ਵਿੱਚ ਸਿਰਫ ਤੇ ਸਿਰਫ ਲੁਧਿਆਣਾ ਵੈਸਟ 'ਚ ਹੀ ਹੋਣਾ ਔਰ ਬਾਕੀ ਲੁਧਿਆਣੇ 'ਚ ਹੋਣਾ ਹੀ ਨਹੀਂ। ਲੁਧਿਆਣਾ ਤਾਂ ਐਂ ਜੁੜਿਆ ਹੋਇਆ ਵੀ ਜਿਹੜੇ ਵੈਸਟ 'ਚ ਰਹਿੰਦੇ ਆ, ਉਹ ਕਾਰੋਬਾਰ ਬਾਹਰ ਕਰਦੇ ਆ, ਜਿਹੜੇ ਇੱਧਰ ਦੁਕਾਨਦਾਰ ਨੇ, ਰਹਿੰਦੇ ਉੱਧਰ ਨੇ। ਤੁਸੀਂ ਕਿਸ ਤਰੀਕੇ ਲੁਧਿਆਣੇ ਨੂੰ ਵੀ ਅੱਡ ਕਰ ਲਓਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਤੇ ਸਰਕਾਰ ਵੱਲੋਂ ਇਸ ਗੱਲ ਦਾ ਬਹੁਤ ਦੁੱਖ ਮੰਨਦਾ ਵਾਂ ਵੀ ਕਿਸੇ ਦਾ ਵੀ ਇਹੋ ਜਿਹਾ ਐਕਸੀਡੈਂਟ ਹੋਣਾ ਇਹ ਮਾੜੀ ਗੱਲ ਆ, ਔਰ ਕਿਸੇ ਦੇ ਪਰਿਵਾਰ ਦਾ ਜੀ ਚਲੇ ਜਾਣਾ ਇਹ ਵੀ ਬਹੁਤ ਮਾੜੀ ਗੱਲ ਆ। ਪਰ ਗਿਆ ਕਿਹੜੇ ਕਾਰਨਾਂ ਕਰਕੇ, ਉਹਨਾਂ ਦੀ ਜਦੋਂ ਫਾਈਨਲ ਰਿਪੋਰਟ ਆਊਗੀ। ਇਹ ਸਮੇਂ ਕੋਈ ਰਾਜਨੀਤੀ ਰੋਟੀਆਂ ਸੇਕਣ ਦੇ ਨਹੀਂ ਹੁੰਦੇ। ਰਾਜਨੀਤੀ ਲਈ ਆਪਣੇ ਕੋਲ ਹੋਰ ਬਹੁਤ ਪਲੇਟਫਾਰਮ ਨੇ, ਜਿੱਥੇ ਮਰਜ਼ੀ ਗੱਲਾਂ ਕਰ ਲਈਏ, ਜਿੱਥੇ ਮਰਜ਼ੀ। ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਜਾਂ ਕਿਸੇ ਦੇ ਘਰ ਦੇ ਵਿੱਚ ਇਹੋ ਜਿਹੀ ਘਟਨਾ ਵਾਪਰ ਜਾਂਦੀ ਆ, ਤਾਂ ਉਹਨੂੰ ਵੀ ਆਪਾਂ ਰਾਜਨੀਤੀ ਤੌਰ ਤੇ ਵਰਤਣ ਲੱਗ ਪਈਏ। ਇਹ ਕੋਈ ਵੋਟਾਂ ਦੇ ਰਾਜਨੀਤੀ ਦੇ ਤੌਰ ਤੇ ਨਹੀਂ। ਜਿਹੜੇ ਸਾਡੇ ਤਿੰਨ ਜੀ ਗਏ ਆ, ਉਹ ਕਿਸੇ ਵੀ ਪਰਿਵਾਰ ਦੇ ਗਏ, ਸਾਡੇ ਪੰਜਾਬ ਦੇ ਗਏ, ਸਾਡੇ ਸ਼ਹਿਰ ਦੇ ਗਏ, ਸਾਡੇ ਇਲਾਕੇ ਦੇ ਗਏ, ਜਿੱਥੇ ਦੇ ਵੀ ਸਾਡੇ ਪਰਿਵਾਰ ਦੇ ਪੰਜਾਬੀ ਜੀ ਗਏ ਆ, ਜਿਹੜੇ ਵੀ ਗਏ ਆ, ਉਹਦੇ ਲਈ ਸਾਡਾ ਉਹਨਾਂ ਦੇ ਪਰਿਵਾਰ ਨਾਲ ਤੇ ਸਾਡਾ ਉਹਨਾਂ ਜਾਣ ਵਾਲਿਆਂ ਨਾਲ ਦਿਲੋਂ ਦੁੱਖ ਆ ਸਾਨੂੰ ਵੀ ਉਹਨਾਂ ਦੀ ਜਿਹੜੀ ਘਟਨਾ ਇਹ ਹੋਣੀ ਨਹੀਂ ਚਾਹੀਦੀ ਸੀ। ਕਿਸ ਕਾਰਨਾਂ ਕਰਕੇ ਕਿ ਹੋਈ ਆ, ਕਿਹਦੇ ਕਰਕੇ, ਉਹਦੀ ਜਦੋਂ ਫਾਈਨਲ ਰਿਪੋਰਟ ਆ ਜੂਗੀ, ਜਿਹੜਾ ਬੰਦਾ ਉਸ ਗੱਲ ਦਾ ਜ਼ਿੰਮੇਵਾਰ ਹੋਊਗਾ ਉਹਨੂੰ ਜ਼ਿੰਮੇਵਾਰ ਠਹਿਰਾਇਆ ਜਾਊ, ਉਹਦੇ ਉੱਤੇ ਪੂਰੀ ਬਣਦੀ ਕਾਰਵਾਈ ਜੋ ਕਾਨੂੰਨੀ ਉਹ ਕੀਤੀ ਜਾਊਗੀ।
ਉਹ ਆਰੋਪ ਲਾ ਰਹੇ ਆ ਕਿ ਪ੍ਰਸ਼ਾਸਨ ਇਸ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ। ਉਹ ਕਹਿੰਦੇ ਵੀ ਇਹਦੀ ਸੀਬੀਆਈ ਜਾਂਚ ਜਾਂ ਸੀਟਿੰਗ ਜੱਜ ਤੋਂ ਜਾਂਚ ਕਰਾਈ ਜਾਵੇ।
ਦੇਖੋ, ਪਟਿਆਲੇ ਵਾਲੀਆਂ ਜੇ ਸੀਟਿੰਗ ਜੱਜਾਂ ਤੋਂ ਕਰਾਈਆਂ ਹੁੰਦੀਆਂ ਤੇ ਸ਼ਾਇਦ ਅੱਜ ਇਹ ਨੌਬਤਾਂ ਨਾ ਆਉਂਦੀਆਂ। ਉਦੋਂ 100 ਦੇ ਆਂਕੜੇ ਪਾਰ ਕਰ ਗਏ, ਉਦੋਂ ਵੀ ਪੰਜਾਬ ਦੀ ਧਰਤੀ ਦੇ ਹੀ ਜੰਮਪਲ ਗਏ ਸੀ।
ਉਦੋਂ ਕੌਣ ਗਿਆ ਸੀ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਦੇ ਵਿੱਚ, ਕਾਂਗਰਸ ਦੇ ਰਾਜ 'ਚ? ਉਦੋਂ ਵੀ ਸਾਡੇ ਪੰਜਾਬੀਆਂ ਦੀਆਂ ਜਾਨਾਂ ਗਈਆਂ ਸੀ, 100 ਤੋਂ ਉੱਪਰ ਗਈਆਂ ਸੀ, ਨਾਲੇ 100 ਬੰਦੇ ਤੋਂ ਜ਼ਿਆਦਾ। ਉਦੋਂ ਜੇ ਜਾਂਚਾਂ ਕਰਾਈਆਂ ਹੁੰਦੀਆਂ, ਅੱਜ ਜਿਹੜੇ ਇਹੋ ਜਿਹੇ ਕੋਈ 2 ਨੰਬਰ ਦੇ ਕੰਮ ਕਰਦੇ ਆ, ਉਦੋਂ ਵਿੱਚ ਰਾਜਨੀਤੀ ਲੋਕ ਫਸਦੇ ਸੀਗੇ। ਅੱਜ ਤਾਂ ਕੋਈ ਰਾਜਨੀਤੀ ਬੰਦੇ ਦਾ ਹੱਥ ਨਹੀਂ ਗਾ ਇਸ ਕੰਮ 'ਚ। ਉਦੋਂ ਰਾਜਨੀਤੀ ਦੋ ਦੋ ਤਿੰਨ ਤਿੰਨ ਮੌਜੂਦਾ ਐਮਐਲਏਆਂ ਦੇ ਨਾਮ ਸੀਗੇ, ਉਦੋਂ ਦੀਆਂ ਜਾਂਚਾਂ ਹੋਈਆਂ ਹੁੰਦੀਆਂ, ਅੱਜ ਸ਼ਾਇਦ ਉਹ ਜਿਹੜੇ ਉਸ ਵੇਲੇ ਰਾਜਪਾਟ 'ਚ ਬੈਠੇ ਸੀਗੇ ਤੇ ਸ਼ਾਇਦ ਅੱਜ ਉਹ ਜੇਲ੍ਹਾਂ 'ਚ ਬੈਠੇ ਹੁੰਦੇ, 100-100 ਬੰਦੇ ਜਿਨ੍ਹਾਂ ਦੇ ਸਮੇਂ ਤੇ ਮਰੇ ਆ ਇਸ ਕੰਮ 'ਚ।
ਮੈਂ doctor Harpreet Singh, SMO incharge civil hospital Ludhiana, ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਰਾਤ ਨੂੰ ਸਾਡੇ ਕੋਲ ਪੁਲਿਸ ਤਿੰਨ ਡੈੱਡ ਬੋਡੀਜ਼, ਜਿਨ੍ਹਾਂ ਦੀ ਕਿ ਡੈਥ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਹੋਈ ਆ, ਜਿਨ੍ਹਾਂ ਦੇ ਨਾਮ ਸਨ, ਜਿਹੜੀ ਪਹਿਲੀ ਡੈੱਡ ਬੋਡੀ ਸੀ ਉਹ ਰਿੰਕੂ ਸਨ of Nathu Ram ਦੀ ਲੈ ਕੇ ਆਏ ਸੀ, ਜੋ ਕਿ 9:50 ਮਿੰਟ ਤੇ ਇੱਥੇ ਸਾਡੇ ਕੋਲ ਲੈ ਕੇ ਆਏ ਸੀ। ਦੂਸਰੀ ਡੈੱਡ ਬੋਡੀ ਮੰਜੂ ਰਾਏ ਐਂਡ ਤੀਸਰੀ ਜਿਹੜੀ ਡੈੱਡ ਬੋਡੀ ਸੀ ਦੇਬੀ, ਇਹਨਾਂ ਦੀ ਲੈ ਕੇ ਆਏ ਸੀ। ਜਿਹੜੀ ਮੰਜੂ ਰਾਏ ਤੇ ਦੇਬੀ ਦੀ ਡੈੱਡ ਬੋਡੀ ਤਕਰੀਬਨ 1:15 ਵਜੇ ਦੇ ਕਰੀਬ ਉਹ ਸਾਡੇ ਕੋਲ ਲੈ ਕੇ ਆਏ, ਜਿਨ੍ਹਾਂ ਨੂੰ ਮਤਲਬ ਮੁੱਢਲੀ ਜਾਂਚ ਤੋਂ ਬਾਅਦ ਇਹੀ ਲੱਗਦਾ ਕਿ ਉਹਨਾਂ ਦੀ ਡੈਥ ਜਿਹੜੀ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਜਿਹੜੀ ਹੈ ਹੋਈ ਹੈ ਔਰ ਵਾਟਸਐਵਰ ਜੋ ਵੀ ਉਹਨਾਂ ਦਾ ਐਗਜ਼ੈਕਟ ਕਾਜ਼ ਆਫ ਡੈਥ ਹੋਏਗਾ, ਉਹ ਜਦੋਂ ਵੀ ਸਾਡੇ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਤੇ ਹਿਸਟੋਪੈਥੋਲੋਜੀ ਦੀ ਰਿਪੋਰਟ ਸਾਡੇ ਕੋਲ ਹੋਏਗੀ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਜਾਣ ਕਰਵਾਇਆ ਜਾ ਸਕਦਾ।
ਗੁਰੂ ਸਾਹਿਬ ਦਾ ਮਾਮਲਾ ਆਇਆ ਸੀਗਾ ਜੀ ਮਰਡਰ ਦਾ ਜੀ। ਸਰ, ਕੀ ਮਾਮਲਾ ਜੀ ਪੂਰਾ ਜੀ?
ਹਾਂਜੀ, ਗੁਰੂ ਹਰਸਹਾਇ ਦੇ ਵਿੱਚ ਕੱਲ੍ਹ ਇੱਕ ਰੇਸ਼ਮ ਸਿੰਘ ਹੈਗੇ ਪੁੱਤਰ ਮੁਸ਼ਾ ਸਿੰਘ ਛਾਂਗਾ ਰਾਏ ਉਤਾਰ ਵਾਲੇ, ਇਹਨਾਂ ਨੇ ਐਸਐਚਓ ਗੁਰੂ ਹਰਸਹਾਇ ਨੂੰ ਇਨਫੋਰਮੇਸ਼ਨ ਦਿੱਤੀ, ਉਹਦਾ ਲੜਕਾ ਜਿਹੜਾ ਸੁਖਵਿੰਦਰ ਸਿੰਘ ਹੈਗਾ, ਉਹ ਬਾਜੇ ਕੇ ਨਹਿਰ ਦੇ ਨਾਲ ਪਾਣੀ ਹੈ ਜਿੱਥੇ ਹੈਗਾ, ਉੱਥੇ ਲਾਸ਼ ਦੀ ਡੈੱਡ ਬੋਡੀ ਪਈ ਹੈ। ਜਦੋਂ ਜਾ ਕੇ ਉਹਨਾਂ ਨੇ ਦੇਖਿਆ ਤੇ ਉਹ ਕਹਿੰਦੇ ਉਹਨਾਂ ਦੀ ਜਿਹੜੀ ਹੈਗੀ ਧੌਣ ਦੀ ਹੱਡੀ ਜਿਹੜੀ ਹੈ ਟੁੱਟੀ ਹੋਈ ਸੀ ਤੇ ਇਹਨਾਂ ਦਾ ਜਿਹੜਾ ਹੈਗਾ ਚਾਰ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਉਹਨਾਂ ਨੇ ਭਾਈ ਨੇ ਮੁਕੱਦਮਾ ਦਰਜ ਕਰਾਇਆ, ਕਿਉਂਕਿ ਉਹਨਾਂ ਦਾ 21 ਮਰਲੇ ਦਾ ਲੈ ਕੇ ਕੋਈ ਆਪਸੀ ਜ਼ਮੀਨ ਸੰਬੰਧੀ ਝਗੜਾ ਚੱਲ ਰਿਹਾ ਸੀ। ਇਸ ਸੰਬੰਧੀ ਐਸਐਚਓ ਗੁਰੂ ਸਾਹਿਬ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਤੇ ਤਫਤੀਸ਼ ਜਾਰੀ ਹੈ।
ਸਰ, ਕੋਈ ਫੜਿਆ ਵੀ ਗਿਆ ਜੀ?
ਨਹੀਂ, ਅਜੇ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਤਫਤੀਸ਼ ਜਾਰੀ ਹੈ।
ਗ੍ਰਿਫਤਾਰੀ?
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।